ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਪੰਜਾਬ ਸਰਕਾਰ ਬਜਟ ਸੈਸ਼ਨ ਬੁਲਾਉਣ ਦੀ ਤਿਆਰੀ ਕਰ ਰਹੀ ਹੈ। 13 ਮਾਰਚ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੈਬਨਿਟ ਮੀਟਿੰਗ ਸੱਦ ਲਈ ਹੈ ਔਰ ਇਹ ਮੀਟਿੰਗ ਦੇ ਵਿੱਚ ਮੁੱਖ ਏਜੰਡਾ ਇਹੀ ਹੈ ਕਿ ਬਜਟ ਸੈਸ਼ਨ ਕਦੋਂ ਬੁਲਾਇਆ ਜਾਵੇ, ਬਜਟ ਸੈਸ਼ਨ ਦੀਆਂ ਡੇਟਾਂ ਤੈਅ ਕੀਤੀਆਂ ਜਾਣਗੀਆਂ। ਦੂਸਰਾ ਮੁੱਦਾ ਇਹ ਵੀ ਰਹੇਗਾ ਕਿ ਮਾਨ ਸਰਕਾਰ ਦਾ second and last budget session ਹੋਊਗਾ ਔਰ ਮਾਨ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਵੀ ਜਿਹੜੀ ਚੋਣਾਂ ਦੇ ਦੌਰਾਨ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ, ਉਹਨਾਂ ਨੂੰ ਫੁੱਲਫਿਲ ਕੀਤਾ ਜਾਏ ਔਰ ਖਾਸ ਕਰਕੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਸ ਵੇਲੇ ਇਲੈਕਸ਼ਨ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੂੰ ਕਿਸੇ ਪਾਸੇ ਲਾਇਆ ਜਾਵੇ। ਇਸੇ ਕਰਕੇ ਇਸ ਵਾਰ ਦਾ ਜਿਹੜਾ ਬਜਟ ਸੈਸ਼ਨ ਹੈ, ਉਹ ਬਹੁਤ ਹੀ ਅਹਿਮ ਹੈ ਪੰਜਾਬ ਸਰਕਾਰ ਦੇ ਲਈ ਵੀ ਔਰ ਪੰਜਾਬ ਦੇ ਲੋਕਾਂ ਦੇ ਲਈ ਵੀ, ਕਿਉਂਕਿ ਸਰਕਾਰ ਚਾਹੇਗੀ ਵੀ ਵੱਧ ਤੋਂ ਵੱਧ ਗਰੰਟੀਆਂ ਦਾ ਕੰਮ ਇਸ ਬਜਟ ਸੈਸ਼ਨ ਵਿੱਚ ਦਿੱਤਾ ਜਾਵੇ। ਜਿੱਥੋਂ ਤੱਕ ਮੁਲਾਜ਼ਮਾਂ ਦੀਆਂ ਮੰਗਾਂ ਦਾ ਸਵਾਲ ਹੈ, ਮੁਲਾਜ਼ਮਾਂ ਦੀਆਂ ਮੰਗਾਂ ਲੰਮੇ ਸਮੇਂ ਤੋਂ ਲਟਕ ਰਹੀਆਂ ਹਨ। ਭਾਵ ਸਮੇਂ-ਸਮੇਂ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਇਹ ਪੂਰੀਆਂ ਕੀਤੀਆਂ ਜਾਣਗੀਆਂ, ਪਰ ਕਿਸੇ ਵੀ ਤਰ੍ਹਾਂ ਕੋਈ ਵੀ ਵਿੱਤੀ ਸੰਕਟ ਕਰਕੇ ਮੰਗਾਂ ਜਿਹੜੀਆਂ ਨੇ ਲਟਕੀਆਂ ਪਈਆਂ ਨੇ। ਉੱਥੋਂ ਤੱਕ ਕਿ ਮੁਲਾਜ਼ਮਾਂ ਦੀ ਪ੍ਰਮੁੱਖ ਮੰਗ ਹੈ ਜਿਹੜੀ ਮੁਲਾਜ਼ਮਾਂ ਦਾ 11% ਡੀਏ ਜਿਹੜਾ ਪੈਂਡਿੰਗ ਹੈ। ਕੇਂਦਰ ਸਰਕਾਰ ਦੇ ਪੈਟਰਨ ਤੇ ਜਿਹੜਾ ਡੀਏ ਮਿਲਦਾ ਹੈ, ਪਰ ਜਿਹੜਾ ਕੇਂਦਰ ਸਰਕਾਰ ਨੇ ਪਿਛਲੇ ਸਮੇਂ ਡੀਏ ਰਿਲੀਜ਼ ਕੀਤਾ, ਉਹਦੇ ਵਿੱਚ 11% ਡੀਏ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਘੱਟ ਮਿਲ ਰਿਹਾ ਹੈ। ਸੋ ਇਸੇ ਦੇ ਲਈ ਡੀਏ ਬਾਰੇ ਬਹੁਤ ਹੀ ਵੱਡੀ ਆਸ ਹੈ ਪੰਜਾਬ ਦੇ ਮੁਲਾਜ਼ਮਾਂ ਨੂੰ ਵੀ ਬਜਟ ਸੈਸ਼ਨ ਦੇ ਵਿੱਚ ਇਹ ਪੂਰਾ ਜਿਹੜਾ ਹੈ ਪੁਰਾਣਾ ਡੀਏ ਰਿਲੀਜ਼ ਕਰਨ ਦੇ ਬਾਰੇ ਸਰਕਾਰ ਕੋਈ ਵੀ ਪੈਸਾ ਰੱਖ ਸਕਦੀ ਹੈ ਔਰ ਮੁਲਾਜ਼ਮਾਂ ਨੂੰ ਕੋਈ ਵੱਡੀ ਰਾਹਤ ਜਿਹੜੀ ਹੈ ਬਜਟ ਸੈਸ਼ਨ ਦੇ ਵਿੱਚ ਦਿੱਤੀ ਜਾ ਸਕਦੀ ਹੈ। ਸੋ ਦੋਸਤੋ, 1 ਜਨਵਰੀ 2025 ਤੋਂ ਜਿਹੜੀ ਇੱਕ ਹੋਰ ਡੀਏ ਦੀ ਕਿਸ਼ਤ ਡਿਊ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕੇਂਦਰ ਸਰਕਾਰ ਕਿਸੇ ਵੇਲੇ ਵੀ ਐਲਾਨ ਕਰ ਸਕਦੀ ਹੈ। ਇਸ ਦੇ ਲਈ 11% ਜਿਹੜਾ ਹੈ ਡੀਏ ਪੈਂਡਿੰਗ ਹੈ, ਜਿਹਦੇ ਨਾਲ ਪੰਜਾਬ ਦੇ ਮੁਲਾਜ਼ਮਾਂ ਨੂੰ ਪ੍ਰਤੀ ਮਹੀਨਾ ਸੈਂਕੜੇ ਹਜ਼ਾਰ ਰੁਪਏ ਨੁਕਸਾਨ ਹੋ ਰਿਹਾ ਹੈ। ਇਸ ਬਜਟ ਸੈਸ਼ਨ ਦੇ ਵਿੱਚ ਸਰਕਾਰ ਡੀਏ ਦੇ ਬਾਰੇ ਕੋਈ ਐਲਾਨ ਕਰ ਸਕਦੀ ਹੈ। ਦੂਸਰੀ ਮੁਲਾਜ਼ਮਾਂ ਦੇ ਲਈ ਬੜੀ ਪ੍ਰਮੁੱਖ ਮੰਗ ਹੈ ਪੁਰਾਣੀ ਪੈਨਸ਼ਨ ਬਹਾਲ ਕਰਨੀ। ਇਸ ਬਾਰੇ ਵੀ ਪੰਜਾਬ ਸਰਕਾਰ ਦੇ ਬਕਾਇਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨੇ ਔਰ ਖੁਦ ਐਲਾਨ ਕੀਤਾ ਸੀ ਵੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਚੋਣਾਂ ਜਿਹੜਾ ਕਿ ਵਾਅਦਾ ਜਿਹੜਾ ਹੈ ਇਹ ਕੀਤਾ, ਇਹਨੂੰ ਪੂਰਾ ਕਰਨ ਦੇ ਲਈ। ਪਰ ਇਸੇ ਦੌਰਾਨ ਜਿਹੜਾ ਹੈ ਇੱਕ ਓਪੀਐਸ ਸਕੀਮ ਲਿਆਉਣ ਦੇ ਮਾਮਲੇ ਦੇ ਵਿੱਚ ਪਿਛਲੇ ਸਮੇਂ ਕੇਂਦਰ ਸਰਕਾਰ ਨੇ ਵੱਡੇ ਪੱਧਰ ਤੇ ਇਹ ਗੱਲ ਕਹੀ ਸੀ ਵੀ ਜਿਹੜਾ ਵੀ ਸੂਬਾ ਪੁਰਾਣੀ ਪੈਨਸ਼ਨ ਬਹਾਲ ਕਰੇਗਾ, ਉਹ ਤਾਂ ਬਜਟ ਜਿਹੜਾ ਹੈ ਉਹ ਬੁਰੀ ਤਰ੍ਹਾਂ ਜਿਹੜਾ ਹੈ ਵਿਗੜ ਸਕਦਾ ਹੈ। ਪਰ ਇਸੇ ਤਰ੍ਹਾਂ ਗੁਆਂਢੀ ਰਾਜ ਹਿਮਾਚਲ ਪ੍ਰਦੇਸ਼ ਦੇ ਵਿੱਚ ਨਵੀਂ ਜਿਹੜੀ ਬਣੀ ਕਾਂਗਰਸ ਸਰਕਾਰ ਨੇ, ਸੁੱਖੂ ਸਰਕਾਰ ਨੇ ਜਿਹੜਾ ਹੈ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਸੀ, ਪਰ ਪੰਜਾਬ ਸਰਕਾਰ ਫਿਲਹਾਲ ਪੈਨਸ਼ਨ ਬਹਾਲ ਨਹੀਂ ਕਰ ਸਕੀ ਹੈ। ਵੱਡਾ ਕਾਰਨ ਇਹ ਦੱਸਿਆ ਜਾ ਰਿਹਾ ਵੀ ਜਿਹੜੀ ਕੇਂਦਰੀ ਫੰਡ ਦੇ ਵਿੱਚ ਜਮ੍ਹਾਂ ਜਿਹੜਾ 20,000 ਕਰੋੜ ਰੁਪਏ ਦੇ ਕਰੀਬ, ਕੇਂਦਰ ਸਰਕਾਰ ਦਾ ਇਹ ਕਹਿਣਾ ਵੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਸੂਰਤ ਦੇ ਵਿੱਚ ਇਹ ਜਿਹੜਾ ਅਮਾਉਂਟ ਹੈ ਉਹ ਇਹ ਵਾਪਸ ਕਰਨਾ ਸੰਭਵ ਨਹੀਂ ਹੈ। ਟੈਕਨੋਲੋਜੀ ਔਰ ਇੱਕ ਵਿਚਲਾ ਰਾਹ ਜਿਹੜਾ ਹੈ ਕੇਂਦਰ ਸਰਕਾਰ ਨੇ ਹੁਣ ਲੱਭਿਆ ਹੈ।
ਯੂਨੀਫਾਈਡ ਪੈਨਸ਼ਨ ਸਕੀਮ ਜਿਹੜੀ ਹੈ ਲਿਆਂਦੀ ਹੈ UPS, ਜੋ ਕਿ ਸੂਤਰ ਦੱਸਦੇ ਨੇ ਕਿ ਪੰਜਾਬ ਸਕੱਤਰ ਦੇ ਤੇ ਪੰਜਾਬ ਸਰਕਾਰ ਦੇ ਡਿਊਟੀ ਐਸ ਲਾਗੂ ਕਰਨ ਦੇ ਉੱਪਰ ਸਾਰੇ ਪੱਖਾਂ ਦੀ ਜਿਹੜੀ ਹੈ ਘੋਖ ਕਰ ਰਹੇ ਨੇ ਔਰ ਉਹ ਅਧਿਕਾਰੀ ਜਿਹਦੇ ਉੱਪਰ ਚਰਚਾ ਕਰ ਰਹੇ ਨੇ ਲੰਬੇ ਸਮੇਂ ਤੋਂ। ਪਰ ਦੂਸਰੇ ਪਾਸੇ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਨੇ ਪੁਰਾਣੀ ਪੈਨਸ਼ਨ ਬਹਾਲ ਦੇ ਲਈ ਸੰਘਰਸ਼ ਕਰ ਰਹੀਆਂ ਨੇ, ਉਹ ਇਸ ਗੱਲ ਨੂੰ ਪ੍ਰਵਾਨ ਨਹੀਂ ਕਰ ਰਹੀਆਂ। ਉਹਨਾਂ ਦਾ ਇੱਕੋ ਇੱਕ ਮੰਗ ਇਹ ਹੈ ਕਿ OPS ਨੂੰ ਲਾਗੂ ਕਰਵਾਉਣ ਤੱਕ ਆਪਣਾ ਸੰਘਰਸ਼ ਜਾਰੀ ਰੱਖਣਗੇ। ਸੋ ਇਸ ਬਜਟ ਦੇ ਵਿੱਚ ਇਸ ਮੁੱਦੇ ਦੇ ਉੱਪਰ ਵੀ ਮੁਲਾਜ਼ਮ ਮਹਿਸੂਸ ਕਰਦੇ ਵੀ ਕੋਈ ਨਾ ਕੋਈ ਚਰਚਾ ਹੋ ਸਕਦੀ ਹੈ। ਔਰ ਇਸੇ ਤਰ੍ਹਾਂ ਹੀ ਦੋਸਤੋ, ਪੰਜਾਬ ਸਕੇਲ ਜਿਹੜਾ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਜਿਹੜੇ ਨੇ ਕੇਂਦਰੀ ਸਕੇਲ ਕੀਤੇ ਨੇ, ਉਹਦੇ ਵਿਰੁੱਧ ਮੁਲਾਜ਼ਮ ਸੰਘਰਸ਼ ਕਰ ਰਹੇ ਨੇ ਵੀ ਉਹਨਾਂ ਨੂੰ ਵੀ ਪੰਜਾਬ ਸਕੇਲ ਦਿੱਤੇ ਜਾਣ। ਔਰ ਇਹ ਮਾਮਲਾ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਵਿੱਚ ਜਾ ਕੇ ਚੁੱਕਿਆ ਹੈ, ਜਿੱਥੇ ਮੁਲਾਜ਼ਮ ਜਿੱਤ ਚੁੱਕੇ ਨੇ। ਔਰ ਇਸ ਸਬੰਧ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਸਾਰੇ ਡਿਪਾਰਟਮੈਂਟਾਂ ਨੂੰ ਹਦਾਇਤ ਜਾਰੀ ਕੀਤੀ ਹੈ ਵੀ ਨਵੀਆਂ ਭਰਤੀ ਕਰਨ ਤੋਂ ਪਹਿਲਾਂ ਇਹ ਇੰਦਰਾਜ ਦਰਜ ਕਰਕੇ 17/7/2020 ਵਾਲਾ ਤੇ ਨਿਯਮਾਂ ਦੇ ਵਿੱਚ ਸੋਧ ਕੀਤੀ ਜਾਵੇ, ਕਿਉਂਕਿ ਜਿਹੜੇ ਸੁਪਰੀਮ ਕੋਰਟ ਹੈ ਜਾਂ ਹਾਈ ਕੋਰਟ ਹੈ ਜਾਂ ਪੰਜਾਬ ਹਾਰ ਹੈ ਜਿਹੜੀ, ਪੰਜਾਬ ਸਰਕਾਰ ਨੇ ਨਿਯਮਾਂ ਦੇ ਵਿੱਚ ਸੋਧ ਕੀਤੇ ਬਿਨਾਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ। ਇਹ ਖਬਰ ਆਈ ਸੀ ਵੀ ਰੋਡਵੇਜ਼ ਦੇ PRTC ਪਨ ਬੱਸ ਦੇ ਏਕਾ ਮੁਲਾਜ਼ਮਾਂ ਜਿਨ੍ਹਾਂ ਦੀ 5 ਸਾਲ ਦੀ ਨੌਕਰੀ ਹੈ, ਉਹਨਾਂ ਨੂੰ ਰੈਗੂਲਰ ਕਰਨ ਤੇ ਜਿਹੜੇ ਆਊਟਸੋਰਸ ਦੇ ਨੇ ਉਹਨਾਂ ਨੂੰ ਠੇਕੇ ਤੇ ਲਿਆਉਣ ਤੇ ਸਰਕਾਰ ਨੇ ਸਹਿਮਤੀ ਦਿੱਤੀ ਹੈ, ਪਰ ਫਿਰ ਹਲਕੇ ਦਾ ਕੋਈ ਵੀ ਫਾਈਨਲ ਤੁਸੀਂ ਨਹੀਂ ਆਇਆ। ਔਰ ਕਈ ਵਿਭਾਗਾਂ ਦੇ ਵਿੱਚ ਠੇਕਾ ਤੇ ਆਊਟਸੋਰਸ ਮੁਲਾਜ਼ਮ ਰੈਗੂਲਰ ਕਰਨ ਦੀ ਮੰਗ ਕਰ ਰਿਹਾ ਹੈ। ਔਰ ਦੀ ਨਾਲ ਦੀ ਨਾਲ ਜਿਹੜੇ ਪਿਛਲੇ ਸਮੇਂ ਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਇੱਕ ਨੀਤੀ ਬਣਾਈ ਸੀ ਪੰਜਾਬ ਸਰਕਾਰ ਨੇ, ਇਹਦੇ ਨਾਲ ਬਹੁਤ ਵੱਡਾ ਜਿਹੜਾ ਮੁਲਾਜ਼ਮਾਂ ਨੂੰ ਨੁਕਸਾਨ ਹੋ ਰਿਹਾ ਸੀ। ਸੋ ਇਹਦੇ ਮੁੱਦੇ ਦੇ ਉੱਪਰ ਵੀ ਰਾਜ ਸਰਕਾਰ ਨਾਲ ਏਜੰਡਾ ਇਹ ਹੈ ਕਿ ਜਿਹੜਾ ਬਜਟ ਸੈਸ਼ਨ ਵਿੱਚ ਕੋਈ ਚਰਚਾ ਹੋਣ ਦੀ ਆਸ ਲਾਈ ਬੈਠੇ ਨੇ। ਮੁਲਾਜ਼ਮ ਇੱਕ ਪੈਨਸ਼ਨਰਸ ਨੇ ਜਿਹੜੇ, ਜਿਨ੍ਹਾਂ ਨੂੰ ਬਾਬੇ ਮੁਲਾਜ਼ਮ ਕਿਹਾ ਜਾਂਦਾ, ਜਿਵੇਂ ਕਿ ਤਨਖਾਹ ਕਮਿਸ਼ਨ ਨੇ ਉਹਨਾਂ ਦੀਆਂ ਜਿਹੜੀਆਂ ਪੈਨਸ਼ਨ 2.59 ਗੁਣਾਂਕ ਨਾਲ ਸੋਧਣ ਦੀ ਜਿਹੜੀ ਡਿਮਾਂਡ ਕੀਤੀ ਸੀਗੀ, ਪਰ ਪੰਜਾਬ ਸਰਕਾਰ ਨੇ 2.45 ਗੁਣਾਂਕ ਨਾਲ ਪੈਨਸ਼ਨ ਸੋਧੀਆਂ ਨੇ। ਇਹ ਵੀ ਇੱਕ ਰੇੜਕਾ ਚੱਲ ਰਿਹਾ ਹੈ ਔਰ ਪੈਨਸ਼ਨ ਵੀ ਮਹਿਸੂਸ ਕਰਦੇ ਨੇ ਵੀ ਸ਼ਾਇਦ ਬਜਟ ਸੈਸ਼ਨ ਦੇ ਵਿੱਚ ਉਹਨਾਂ ਨੂੰ ਸਰਕਾਰ ਇਨਸਾਫ ਦੇਵੇ। ਇਹ ਬਹੁਤ ਹੀ ਗੰਭੀਰ ਮੁੱਦਾ ਹੈ ਜਿਹੜਾ ਹੀ ਨਵੀਂ ਭਰਤੀ ਰੈਗੂਲਰ ਕੀਤੀ ਜਾਂਦੀ ਹੈ। ਇਹ ਪਿਛਲੀਆਂ ਸਰਕਾਰਾਂ ਤੋਂ ਚੱਲਦੀਆਂ ਆ ਰਹੀਆਂ। ਬਾਦਲ ਕੈਪਟਨ ਸਰਕਾਰ ਤੇ ਉਹਨਾਂ ਦੇ ਪਹਿਲੇ 3 ਸਾਲ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ ਮਹਿਜ਼ ਮੁੱਢਲੀ ਤਨਖਾਹ ਦਿੱਤੀ ਜਾਂਦੀ ਹੈ ਔਰ ਇਹ ਮੁੱਦਾ ਵੀ ਸਥਾਈ ਬੋਰਡ ਦੇ ਵਿੱਚ ਘੁੰਮਦਾ ਆ ਰਿਹਾ ਹੈ ਪਿਛਲੇ ਲੰਮੇ ਸਮੇਂ ਤੋਂ ਕਿ ਸਰਕਾਰ ਨਵੇਂ ਭਰਤੀ ਕੀਤੇ ਰੈਗੂਲਰ ਮੁਲਾਜ਼ਮਾਂ ਨੂੰ ਮੁੱਢ ਤੋਂ ਹੀ ਪੁਰਾਣੀ ਤਨਖਾਹ ਦੇਵੇ। ਇਹ ਮੁੱਦਾ ਵੀ ਬਜਟ ਸੈਸ਼ਨ ਵਿੱਚ ਚਰਚਾ ਦਾ ਵਿਸ਼ਾ ਬਣ ਸਕਦਾ ਹੈ। ਮੁਲਾਜ਼ਮਾਂ ਇਹਦੇ ਤੇ ਵੀ ਆਸ ਲਗਾਈ ਬੈਠੇ ਨੇ। ਹਾਂਜੀ ਦੋਸਤੋ, ਦੇਖਣਾ ਹੋਵੇਗਾ ਕਿ ਬਜਟ ਸੈਸ਼ਨ ਦੇ ਵਿੱਚ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਕੀ ਫੈਸਲਾ ਆਉਂਦਾ ਹੈ। ਅੱਜ ਜਿਹੜੀ ਕੈਬਨਿਟ ਮੀਟਿੰਗ ਰੱਖੀ ਗਈ ਹੈ, ਉਹਦੇ ਵਿੱਚ ਹੋਲੀ ਦਾ ਕੋਈ ਵੱਡਾ ਮੁਲਾਜ਼ਮਾਂ ਨੂੰ ਤੋਹਫਾ ਮਿਲ ਸਕਦਾ ਹੈ।